ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੇ ਖਾਲਸਾ ਜੀ ਪਿਛਲੇ 23 ਦਿਨਾਂ ਤੋਂ ਤੁਸੀਂ ਇੱਕ ਸੋਸ਼ਲ ਮੀਡੀਆ ਦੇ ਉੱਤੇ ਸੁਣ ਰਹੇ ਹੋ ਬਾਬਾ ਰਾਜਾ ਰਾਸ ਸਿੰਘ ਜੀ ਨੇ ਹੰਗ ਸਿੰਘ ਵੱਲੋਂ ਕੁਝ ਤਿੱਖੇ ਬੋਲ ਬੋਲੇ ਗਏ ਕਿਹਦੇ ਪ੍ਰਸਾਏ ਸੁਖਦੇਵ ਸਿੰਘ ਪੁੱਤੋ ਵਾਲੇ ਅਖੌਤੀ ਸਾਧ ਮੈਂ ਸ਼ਬਦ ਵਰਤੂੰਗਾ ਉਹ ਸਾਧ ਵਾਸਤੇ ਵਰਤੇ ਗਿਆ ਜਿਹਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀ ਢਾਕੇ ਤੇ ਘੋਰ ਵਿਦਬੀ ਕੀਤੀ ਤੇ ਹੈਰਾਨੀ ਹੋਈ ਹੈ ਕੱਲ ਦਾ ਸਾਰਾ ਸੋਸ਼ਲ ਮੀਡੀਆ ਵਾਚਿਆ ਮੈਨੂੰ ਵੀ ਸਿੰਘਾਂ ਨੇ ਕਿਹਾ ਸੀਗਾ ਕਿ ਤੁਸੀਂ ਕੋਈ ਬੋਲੋ ਇਹਦੇ ਤੇ ਮੈਂ ਕਹਿੰਦਾ ਸੀ ਚਲੋ ਠੀਕ ਆ ਵੀ ਇਹਦਾ ਸਰੀਰ ਹੀ ਕੁਸ਼ੀ ਹੋ ਜਾ ਕਿਉਂਕਿ ਜਿਹਦੇ ਪਰਸਾਹੇ ਗੁਰਬਾਣੀ ਨੇ ਲਿਖਿਆ ਹੋਵੇ ਫਿੱਟ ਇਹਹਾ ਜਿਵਿਆ ਜਿਤ ਖਾਏ ਵਧਾਇਆ ਪੇਟ ਫੱਟਾ ਅਵੇਹਾ ਜੀਵਿਆ ਜਿਤ ਖਾਇਆ ਵਧਾਇਆ ਪੇਟ ਮਹਾਰਾਜ ਕਹਿੰਦੇ ਫਿੱਟੇ ਮੋਹ ਦੇ ਜੀਂਦੇ ਜਿਨੇ ਖਾ ਖਾ ਕੇ ਪੇਟ ਵਧਾ ਲਿਆ ਤੇ ਮੈਂ ਕੀ ਬੋਲਾਂ ਪਰ ਮੈਨੂੰ ਉਦੋਂ ਹੈਰਾਨਗੀ ਹੋਈ ਕਿ ਇੱਕ ਸੀਨੀਅਰ ਐਡੀਜੀਪੀ ਲੈਵਲ ਦੇ ਅਧਿਕਾਰੀ ਜਿਹੜੇ ਰਿਟਾਇਰ ਹੋ ਚੁੱਕੇ ਆ ਉਹ ਵੀ ਬੋਲੇ ਐਜੀਪੀਸੀ ਮੈਂਬਰ ਗਰੇਵਾਲ ਉਹ ਵੀ ਬੋਲਿਆ ਤੇ ਕੁਝ ਭੁੱਲੜ ਵੀਰ ਪੰਚਾਇਤ ਜਾਂ ਸੰਗਤ ਦੇ ਰੂਪ ਵਿੱਚ ਐਸਐਸਪੀ ਦਫ਼ਤਰ ਦੇ ਸਾਹਮਣੇ ਆਏ ਆ ਤਿੰਨ ਚੀਜ਼ਾਂ ਮੈਂ ਬੋਲੀਆਂ ਕਿ ਇੱਕ ADGP ਸਾਹਿਬ ਦਾ ਇੱਕ AGPC ਮੈਂਬਰ ਗਰੇਵਾਲ ਤੇ ਕੁਝ ਲੋਕ ਤੇ ਇੱਕ ਸਾਧ ਦਾ ਟੀਲਾ ਇਹ ਸਾਰਿਆਂ ਦੀ ਗੱਲ ਇੱਕੋ ਹੀ ਹੈ ਕਿ ਸਾਡੇ ਬਾਬਾ ਜੀ ਨੇ ਬੜੀ ਸੇਵਾ ਕੀਤੀ ਉਹਨੇ 52 ਸਕੂਲ ਬਣਾਏ ਉਹਨੇ 55 ਅਕੈਡਮੀਆ ਬਣਾਈਆਂ ਫਲਾ ਕੀਤਾ ਫਲਾ ਕੀਤਾ ਇੰਨਾ ਚਿਰ ਸੇਵਾ ਕੀਤੀ ਭਾਈ ਕੌਣ ਕਹਿੰਦਾ ਕਿ ਤੁਸੀਂ ਗਲਤ ਕੀਤਾ ਚੰਗਾ ਕੀਤਾ ਪਰ ਮਸਲਾ ਇਸ ਗੱਲ ਦਾ ਕਿ ਤੁਹਾਡੀ ਜਿਹੜੀ ਸੰਗਤ ਆ ਪੇੜ ਤੇ ਤੁਹਾਡੇ ਸੇਵਾਦਾਰ ਉਹਨਾਂ ਨੂੰ ਇੱਕ ਗੁੱਸਾ ਲੱਗ ਗਿਆ ਕਿ ਬਾਬਾ ਰਾਜਾ ਰਾਜ ਸਿੰਘ ਨੇ ਤਿੱਖੇ ਬੋਲ ਬੋਲਤੇ ਆਏ ਬੋਲ ਨਹੀਂ ਠੀਕ ਹੈਗੇ ਪਰ ਤੁਹਾਨੂੰ ਸ਼ਰਮ ਨਹੀਂ ਆਈ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਕੁਰਸੀਆਂ ਢਵਾੜਵਾ ਕੇ ਬਿਠਾਉਣੇ ਹੋ ਉਹਦੀ ਲੱਜਾਂ ਨਹੀਂ ਆਈ ਗੁਰੂ ਗ੍ਰੰਥ ਸਾਹਿਬ ਤੁਹਾਡਾ ਸਾਕਾ ਨਹੀਂ ਹੈ ਤੁਹਾਡਾ ਸਾਕਾ ਇੱਕ ਸਾਧਣਾ ਹੈ ਜਿਹੜਾ ਸਾਧ ਅਕਸਰ ਇਹ ਗੱਲ ਕਹਿੰਦਾ ਰਹਿੰਦਾ ਮੈਨੂੰ ਸ਼ਰਮ ਆਉਂਦੀ ਹੈ ਵੀ ਲੱਕ ਹਿੱਲੇ ਮਜਾ ਜਾਂ ਜਾਂਦੀ ਦਾ ਤਾਬਿਆਂ 'ਚ ਬਹਿ ਕੇ ਵਾਜੇ ਤੇ ਬਹਿ ਕੇ ਹਜੂਰੀ ਕੇ ਬਹਿ ਕੇ ਇਹ ਗੱਲਾਂ ਸੁਣਦੀਆਂ ਨੇ ਉਹ ਕਹਿੰਦਾ ਮੈਨੂੰ ਸੁਪਨਾ ਆਇਆ ਉਹ ਡੱਬ ਕੇ ਮਰ ਜਾ ਉਹਦੀ سپورਟ ਚ ਖੜੇ ਖੋਣ ਵਾਲਿਓ ਸ਼ਰਮ ਕਰੋ ਥੋੜੀ ਬਹੁਤ ਮੈਂ ਅਸੀਂ ਤੁਹਾਡਾ ਸਵਾਲ ਕਰਦੇ ਜੇ ਤੁਸੀਂ ਵੱਡੇ ਇਕੱਠ ਦੇ ਰੂਪ ਵਿੱਚ ਇਹ ਕਹਿੰਦੇ ਕਿ ਸਾਡੇ ਬਾਬਾ ਜੀ ਡਿਸੇਬਲ ਹੈਗੇ ਆ ਉਹਨਾਂ ਦੀ ਸਿਹਤ ਠੀਕ ਨਹੀਂ ਹੈਗੀ ਅਸੀਂ ਉਹਨਾਂ ਦੀ ਤਰਫੋਂ ਮਾਫੀ ਮੰਗਦੇ ਆ ਪੰਥ ਕੋਲ ਅੱਗੇ ਵਾਸਤੇ ਅਸੀਂ ਸਮਝ ਕੇ ਚੱਲਾਂਗੇ ਤੇ ਤੁਸੀਂ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਕੀ ਸੰਗਤ ਨੂੰ ਡਰਾਉਣਾ ਚਾਹੁੰਦੇ ਹੋ ਤੁਸੀਂ ਕਹਿੰਦੇ ਹੋ ਬਾਬਾ ਰਾਜਾ ਰਾਜ ਸਿੰਘ ਤੇ ਪਰਚੇ ਦਵਾਵਾਂਗੇ ਇੱਕ ਨਾਂ ਹੋਰ ਨਾਲ ਲਿਖ ਲਿਓ ਮੇਰਾ ਲਿਖ ਲਓ ਨਾ ਮੈਨੂੰ ਜਾਣਦੇ ਹੋ ਨਾ ਲਿਖ ਲਓ ਨਾਂ ਤੇ ਦਵਾ ਦਿਓ ਪਰਚਾ ਕੀ ਪਰਚਾ ਕਰੋਗੇ ਪਰਚਾ ਤੁਸੀਂ ਨਵਾਂ ਦਵਾ ਦਿਓਗੇ ਤੁਹਾਡੀਆਂ ਗਿੱਦੜ ਪੰਪਕੀਆਂ ਨਾਲ ਕੋਈ ਡਰਨ ਵਾਲਾ ਨਹੀਂ ਹੈ ਬੰਦੇ ਦੇ ਪੁੱਤ ਬਣ ਕੇ ਇਸ ਗੱਲ ਦੀ ਮਾਫੀ ਮੰਗ ਲਓ ਚੰਗੇ ਰਹਿ ਜਾਓਗੇ ਅਸੀਂ ਪੰਥਰ ਵਿੱਚ ਦੁੱਬਦਾ ਨਹੀਂ ਚਾਹੁੰਦੇ ਹੈ ਤੇ ਨਹੀਂ ਤਾਂ ਜੋ ਰਾਜਾ ਰਾਜ ਸਿੰਘ ਨੇ ਕਿਹਾ ਐਨ ਬੈਨ ਅਸੀਂ ਉਹਨਾਂ ਸ਼ਬਦਾਂ ਦੇ ਨਾਲ ਸਹਿਮਤ ਆ ਇਹ ਲਾਇਕਾ ਇਹ ਸੌਦਾ ਸਾਦੀ ਸਤ ਕਰਦਾ ਆ ਸਾਦ ਇਹ ਤਗਾੜਾ ਇਹਨੇ ਗੁਰੂ ਨਾਨਕ ਸਾਹਿਬ ਦੀ ਧਰਤੀ ਦੇ ਉੱਤੇ ਨਾਨਕ ਘਟ ਖੋਲਣ ਦੀ ਕੋਸ਼ਿਸ਼ ਕੀਤੀ ਇਹ ਸਾਰਾ ਇਤਿਹਾਸ ਕਿਪਚਰ ਕਰ ਰਹੇ ਨੇ ਇਹ ਲੋਕ ਦਰਿੰਦਗੀ ਕਰ ਰਹੇ ਨੇ ਇਹ ਲੋਕ ਮਾੜਾ ਬੋਲੇ ਨੇ ਉਦਾਂ ਦੇ ਬੇਸ਼ਰਮ ਲੋਕ ਸਾਡੇ ਜਿਹੜੇ ਇਹਨਾਂ ਦੀ ਅ ਪੁਸਤਕ ਕਰ ਰਹੇ ਆ ਤੇ ਗੁਰੂ ਗ੍ਰੰਥ ਸਾਹਿਬ ਨੂੰ ਪਿੱਠ ਦੇ ਰਹੇ ਆ ਬਰਗਾੜੀ ਹੋਇਆ ਬਾਈਬਲ ਹੋਇਆ ਕੋਰਟਕ ਪੂਰਾ ਹੋਇਆ ਇਸ ਇਸ ਸਾਧਜੀ ਜੀਵ ਦੇ ਉੱਤੇ ਛਾਲੇ ਹੋ ਗਏ ਇਹਨੇ ਇੱਕ ਵਾਰੀ ਵੀ ਨਹੀਂ ਕਿਹਾ ਉਲਟਾ ਇਸ ਸਾਧ ਨੇ ਕਿਸ਼ਨ ਭਗਵਾਨ ਆਹ ਸੌਰੀ ਗੁਰਜੀਤ ਸਿੰਘ ਦੇ ਘਰੇ ਜਾ ਕੇ ਪਾਠ ਪ੍ਰਕਾਸ਼ ਕਰਕੇ ਭੋਗ ਪਾ ਕੇ 2015 ਚ ਤੇ ਗੋਲ ਮੋਲ ਕਰਨ ਦੀ ਕੋਸ਼ਿਸ਼ ਕੀਤੀ ਸੀ ਸਾਡੇ ਕੋਲੋਂ ਇਹਦੇ ਲੀੜੇ ਨਾ ਲਵਾਓ ਅਸੀਂ ਕਿਸੇ ਕੀਮਤ ਦੇ ਉੱਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਦਬਦੀ ਨੂੰ ਬਰਦਾਸ਼ਤ ਨਹੀਂ ਕਰਨਾ ਅਸੀਂ ਰਾਜਾ ਰਾਜ ਸਿੰਘ ਨਿਹੰਗ ਸਿੰਘ ਹੁਣਾਂ ਦੇ ਨਾਲ ਆ ਬਾਬਾ ਰਦੀਪ ਸਿੰਘ ਮਹਾਰਾਜ ਹੁਣਾਂ ਨੇ ਦਰਖਾਸਤ ਦਿੱਤੀ ਹੋਈ ਹੈ ਉੱਥੋਂ ਦਾ ਪ੍ਰਸ਼ਾਸਨ ਸਮਾਂ ਰਹਿੰਦਿਆਂ ਇਸ ਲਗਾੜੇ ਸਾਹ ਦੇ ਉੱਤੇ ਕਾਰਵਾਈ ਕਰੇ ਲੰਗਾਰਾ ਮੈਂ ਕਿਉਂ ਕਹਿੰਦਾ ਕਿਉਂਕਿ ਉਹ ਆਪਣੀ ਗਲਤੀ ਨੂੰ ਸੱਚਾ ਸਾਬਤ ਕਰਨ ਵਾਸਤੇ ਐਗਜ਼ਾਮਪਲਾਂ ਦੇ ਰਿਹਾ ਜੇ 휠ਚੇਰ ਹੁੰਦੀ ਅਸੀਂ ਮੰਨ ਲੈਂਦੇ ਡਿਸੇਬਲ ਹੈ 휠체ਰ ਹੈ ਪਰ ਕੁਰਸੀਆਂ ਡਾ ਕੇ ਕਿਲੇ ਬੰਨਣੇ ਇਹ ਕਿਹੜਾ ਤਰ੍ਹਾਂ ਦਾ ਪ੍ਰਚਾਰ ਹੈ ਤੇ ਮਹਾਰਾਜ ਕਹਿੰਦੇ ਮਾਨੋਕੀ ਟੇਕ ਬ੍ਰੈਥੀ ਸਭਦਾਨ ਦੇਵਨ ਕੋ ਇੱਕੇ ਭਗਵਾਨ ਅਸੀਂ ਕਿਸੇ ਬੰਦੇ ਦੀ ਉਹ ਨਹੀਂ ਡਰਦੇ ਨਹੀਂ ਹੈਗੇ ਤੇ ਮੈਂ ਇਸ ਵੀਡੀਓ ਰਹੀ ਮੇਰੀ ਵੈਸੇ ਉਦਾਂ ਵੀ ਗੱਲ ਹੋਈ ਹੈ ਤੇ ਮੈਂ ਨਿਹੰਗ ਸਿੰਘ ਫੌਜਾਂ ਨੂੰ ਰਾਜਾ ਰਾਜ ਸਿੰਘ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਸਾਰੀਆਂ ਸ੍ਰੀ ਗੁਰੂ ਗ੍ਰੰਥ ਸਾਹਿਬ ਸਤਕਾਰ ਕਮੇਟੀਆਂ ਸਿੰਘ ਸੁਭਾਵਾਂ ਤੁਹਾਡੇ ਨਾਲ ਫੈਸਲਾ ਲਾਓ ਡਟ ਕੇ ਲੋ ਅੜ ਕੇ ਲੋ ਤੇ ਦੂਜੀ ਗੱਲ ਅਕਾਲ ਤਖਤ ਸਾਹਿਬ ਦੇ ਜ਼ਹਿਦਾਦ ਉਸ ਜ਼ਹਿਦਾਦ ਜੀ ਸਾਡੇ ਨਾਲੋਂ ਤੇ ਮਹਿਲਾ ਕਮਿਸ਼ਨ ਚੰਗੀ ਆ ਜਿਹੜੀ ਸੂ ਮੋਟੋ ਲੈ ਲੈਂਦੀ ਆ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਡਿੱਠੀ ਹੋਵੇ ਕੁਰਸੀ ਤੇ ਤੁਹਾਡੀ ਹਜੇ ਤੱਕ ਰਸਨਾ ਤੋਂ ਕੋਈ ਬੋਲ ਨਾ ਬੋਲੇ ਜਾਣ ਇਹ ਵੀ ਇੱਕ ਚਿੰਤਾ ਦਾ ਵਿਸ਼ਾ ਇਹ ਜੀ ਪੀਸੀ ਪ੍ਰਧਾਨ ਮੂੰਹ ਵਿੱਚ ਘੁੰਗਣੀਆਂ ਪਾ ਕੇ ਬੈਠਾ ਤੇ ਤੁਹਾਡਾ ਜਰਨਲਿਸ ਕੱਤਰ ਜਿਹੜਾ ਆਕਾਲੀ ਦਲ ਦਾ ਮੇਰਾ ਖਿਆਲ ਬਣਾਈ ਫਿਰਦੇ ਆ ਤੁਸੀਂ ਇਹਨੂੰ ਗਰੇਵਾਲ ਨੂੰ ਉਹ ਉਹਦੀ ਪੁਸ਼ਟਪਨਾ ਹੀ ਕਰ ਰਿਆ ਤੇ ਇੱਕ ਟਿੰਮਾ ਉਹ ਵੀ ਟਿੰਮੇ ਮੈਨੂੰ ਤਰਤੇ ਬੜੀ ਸ਼ਰਮ ਆਉਂਦੀ ਆ ਕਿ ਤੂੰ ਸਾਥ ਦੇ ਉਹ ਆਣ ਕੇ ਉਥੇ ਹਸਤ ਕਰੀ ਜਾਂ ਮੈਂ ਉਹ ਗੁਰੂ ਦੀ ਗੱਲ ਕਰੋ ਕੱਲ ਬੀਬੀ ਹਰਮੀਤ ਕੌਰ ਨਾਲ ਹੋਈ ਆ ਤੇ ਅਸੀਂ ਸਾਰੇ ਜਣੇ ਤੁਹਾਡੇ ਹੱਕ ਖੜਦੇ ਆ ਪਰ ਅੱਜ ਤੁਸੀਂ ਗੁਰੂ ਗ੍ਰੰਥ ਸਾਹਿਬ ਨਾਲ ਨਹੀਂ ਖੜ ਰਹੇ ਕੀ ਕੀ ਚਾਲ ਆ ਇਹ ਸੋ ਇਸ ਕਰਕੇ ਭਾਈ ਜਿਹਨਾਂ ਜਿਨ੍ਹਾਂ ਨੇ ਸਾਥ ਦੇ ਨਾਲ ਖੜਨਾ ਖੜ ਜੋ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਸਿੱਖ ਰਹਿਤ ਮਰਿਆਦਾ ਦੇ ਨਾਲ ਖੜੇ ਹੋਵਾਂਗੇ ਲੋੜ ਪਈ ਤੇ ਜੋ ਬਾਬਾ ਰਾਜਾ ਰਾਸ ਸਿੰਘ ਨੇ ਕਿਹਾ ਉਹਨੂੰ ਐਨ ਬੈਨ ਨਿਭਾਉਣ ਦੀ ਪੂਰੀ ਪੂਰੀ ਕੋਸ਼ਿਸ਼ ਕੀਤੀ ਜਾਊਗੀ ਉਹ ਤੇ ਪਰ ਕੇ ਹੋ ਜਾਣ ਸਰੀਰ ਲੱਗ ਜਾਏ ਜੋ ਹੁੰਦਾ ਹੋ ਜਾਏ ਤੇ ਨਹੀਂ ਤਾਂ ਫਿਰ ਮੈਂ ਕਹਿੰਦਾ ਸਮਾਂ ਰਹਿੰਦਿਆਂ ਬੰਦੇ ਦੇ ਪੁੱਤ ਬਣ ਕੇ ਹੱਥ ਜੋੜ ਕੇ ਮਾਫੀ ਮੰਗੋ ਤੱਗੇ ਤੋਂ ਕਰ ਲਓ ਤੋਵਾ ਫਿਰ ਪੰਥ 'ਚ ਤੁਹਾਡੀ ਵਾਪਸੀ ਹੋ ਸਕਦੀ ਆ ਨਹੀਂ ਤੇ ਪੰਥ ਵੜਾ ਵੱਡਾ ਹੈ ਪੰਥ ਕਿਸੇ ਇੱਕ ਬੰਦੇ ਦੇ ਚਾਰ ਆਗੂਆਂ ਦੇ ਸਰਤੇ ਨਹੀਂ ਚੱਲਦਾ ਪੰਥ ਗੁਰੂ ਗੋਬਿੰਦ ਸਿੰਘ ਮਹਾਰਾਜਾ ਚਲਾਇਆ ਤੇ ਪੰਥ ਦੀ ਆਪਦੀ ਰਹਿਣੀ ਆ ਪੰਥ ਹੋਰ ਸਭ ਕੋਈ ਬਰਗਾਸਤ ਕਰ ਸਕਦਾ ਗੁਰੂ ਗ੍ਰੰਥ ਸਾਹਿਬ ਦੀ ਬੇਦਬੀ ਬਰਦਾਸ਼ਤ ਨਹੀਂ ਕਰ ਸਕਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ